ਖਰੜ ਪੁਲਿਸ ਨੂੰ ਉਸ ਵਕਤ ਸਫਲਤਾ ਮਿਲੀ ਜਦੋਂ ਦੋ ਮਹਿਲਾਵਾਂ ਨੂੰ ਕਾਬੂ ਕੀਤਾ ਗਿਆ। ਇਹ ਮਹਿਲਾਵਾਂ ਬੱਚਿਆਂ ਨੂੰ ਕਰਦੀਆਂ ਸੀ ਚੋਰੀ। ਤੁਸੀਂ ਵੀ ਪਹਿਚਾਣ ਦੇ ਲਈ ਇਹ ਵੀਡੀਓ ਕਰ ਦਿਓ ਸੋਸ਼ਲ ਮੀਡੀਆ ਤੇ ਵਾਇਰਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਦੇਸ਼ ਦੇ ਵਿੱਚ ਕਈ ਥਾਵਾਂ ਤੇ ਬੱਚੇ ਕਿ+ਡ+ਨੈ+ਪ ਹੋ ਰਹੇ ਨੇ ਅਤੇ ਉਹਨਾਂ ਬੱਚਿਆਂ ਨੂੰ ਅੱਗੇ ਵੇਚ ਦਿੱਤਾ ਜਾਂਦਾ ਹੈ ਅਤੇ ਹੁਣ ਖਰੜ ਪੁਲਿਸ ਨੇ ਦੋ ਮਹਿਲਾਵਾਂ ਨੂੰ ਕਾਬੂ ਕੀਤਾ ਹੈ ਜੋ ਕਿ ਬੱਚਿਆਂ ਨੂੰ ਚੋਰੀ ਕਰਕੇ ਅੱਗੇ ਵੇਚ ਦਿੰਦੀਆਂ ਸਨ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹਨਾਂ ਮਹਿਲਾਵਾਂ ਦੀ ਪਹਿਚਾਣ ਹੋ ਸਕੇ ਅਤੇ ਜੇਕਰ ਕਈ ਕੁਝ ਇਹਨਾਂ ਨੇ ਕਿਤੇ ਹੋਰ ਵੀ ਕੋਈ ਬੱਚੇ ਨੂੰ ਅਗਵਾ ਕੀਤਾ ਹੋਵੇ ਤਾਂ ਉਸ ਦੀ ਮਹਿਲਾਵਾਂ ਦੀ ਪਹਿਚਾਣ ਹੋ ਸਕੇ। ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿਣਾ ਡੀਐਸਪੀ ਖਰੜ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਬੇਸਿਕਲੀ ਜੀ ਮਾਨਵ ਤਸਕਰੀ ਦੇ ਗਰੋਹ ਦੀਆਂ ਦੋ ਮੈਂਬਰਸ, ਗਰੋਹ ਜੋ ਕਿ ਬੱਚਿਆਂ ਨੂੰ ਅਗਵਾ ਕਰਕੇ ਬੱਚਿਆਂ ਤੋਂ ਭੀਖ ਮੰਗਣ ਦੀ ਮਨਸ਼ਾ ਜਾਂ ਉਹਨਾਂ ਨੂੰ ਅੱਗੇ ਵੇਚਣ ਦੀ ਮਨਸ਼ਾ ਨਾਲ ਜੋ ਉਸ ਕ੍ਰਾਈਮ 'ਚ ਇਨਵੋਲਵ ਸੀ, ਉਸ ਦੀਆਂ ਦੋ ਮੈਂਬਰ ਸੁਰਿੰਦਰ ਕੌਰ ਵਾਸੀ ਕਾਲਾ ਅੰਬ ਅਤੇ ਦਰਸ਼ਨਾ ਰਾਣੀ ਵਾਸੀ ਬਲਟਾਣਾ, ਉਹਨਾਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ 2 ਮਹੀਨੇ ਦਾ ਜੋ ਬੱਚਾ ਉਹ ਬਰਾਮਦ ਕੀਤਾ ਗਿਆ। ਥਾਣਾ ਬਲੌਂਗੀ ਵਿਖੇ ਮੁਕੱਦਮਾ ਨੰਬਰ 222 ਮਿਤੀ 12/12/2023 under section 374, 363, 363A, 120B IPC ਇਹਨਾਂ ਦੇ ਖਿਲਾਫ ਦਰਜ ਰਜਿਸਟਰ ਕੀਤਾ ਗਿਆ ਤੇ ਇਹਨਾਂ ਦੀ ਜੋ ਮਾਣਯੋਗ ਅਦਾਲਤ 'ਚ ਪੇਸ਼ ਕਰਕੇ 3 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਜੀ। ਹਾਂਜੀ, ਮੁੱਢਲੇ ਤੌਰ ਤੇ ਇਹਨਾਂ ਦੀ ਮੁੱਢਲੀ ਪੁੱਛਗਿੱਛ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਹ ਬੱਚਾ ਇਹ ਇੱਕ ਗੁਰਵਿੰਦਰ ਕੌਰ ਉਰਫ ਗੁਰਲੀਨ ਕੌਰ ਦੀ ਲੇਡੀ ਹੈਗੀ ਹੈ ਜੋ ਲੁਧਿਆਣੇ ਦੀ ਰਹਿਣ ਵਾਲੀ ਹੈ। ਉਸ ਪਾਸੋਂ ਉਹ ਇਹਨਾਂ ਦੇ ਨਾਲ ਇਸ ਸਾਰੇ ਉਸ ਗਰੋਹ ਦੀ ਇੱਕ ਮੈਂਬਰ ਸੀਗੀ, ਉਹ ਇਹਨਾਂ ਨਾਲ ਸ਼ਾਮਲ ਸੀ। ਉਸ ਨੂੰ ਨਾਮਜ਼ਦ ਕਰਕੇ ਉਸ ਨੂੰ ਵੀ ਅਰੈਸਟ ਕਰ ਲਿਆ ਗਿਆ। ਉਸ ਦਾ ਵੀ ਮਾਣਯੋਗ ਅਦਾਲਤ ਪਾਸੋਂ 4 ਦਿਨ ਦਾ ਪੁਲਿਸ ਰਿਮਾਂਡ ਜੋ ਹਾਸਲ ਕੀਤਾ ਗਿਆ। ਫਿਲਹਾਲ ਜੀ preliminary investigation is at an preliminary stage. ਅਸੀਂ ਸਾਰੇ ਜਿਹੜੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਨੇ, ਕਿੱਥੋਂ ਇਹ ਸਾਰਾ ਰੈਕਟ ਚੱਲ ਰਿਹਾ ਸੀਗਾ, ਹੋਰ ਇਹਨਾਂ ਦੇ ਗਰੋਹ ਦੇ ਮੈਂਬਰਸ, ਅੱਗੇ ਇਹਨਾਂ ਦੇ ਫਾਰਵਰਡ ਲਿੰਕੇਜਸ, ਕਿੱਥੇ ਇਹ ਬੱਚੇ ਅੱਗੇ ਭੇਜਦੀਆਂ ਸੀ, ਸਪਲਾਈ ਕਰਦੀਆਂ ਸੀ ਜਾਂ ਵੇਚਦੀਆਂ ਸੀਗੀਆਂ, ਉਹ ਸਾਰੀਆਂ ਚੀਜ਼ਾਂ ਹਜੇ ਦੌਰਾਨੇ ਇਨਵੈਸਟੀਗੇਸ਼ਨ ਸਾਹਮਣੇ ਆਉਣਗੀਆਂ ਜੀ।